Garhshankar ਦੇ ਪਿੰਡ ਕਾਲੇਵਾਲ ਵਿੱਚ ਦੇਰ ਰਾਤ ਇੱਕ ਨੌਜਵਾਨ ਦੀ ਟਰੈਕਟਰ ਟਰਾਲੀ ਹੇਠ ਆ ਕੇ ਮੌਤ ਦੀ ਖਬਰ ਹੈ।
ਅੱਜ ਸਵੇਰੇ ਨਾ 112 ਹੈਲਪਲਾਈਨ ਤੇ ਜਿਹੜੀ ਮੈਸੇਜ ਆਇਆ ਸੀ ਵੀ ਇੱਕ ਜਿਹੜੀ ਕਾਲੇਵਾਲ ਬੀਤ ਹੈ, ਇੱਕ ਟਰੈਕਟਰ ਟਰਾਲੀ ਦੇ ਕੋਲ ਡੈੱਡ ਬੋਡੀ ਪਈ ਹੈ, ਤੇ ਜਿੱਥੇ ਚੌਂਕੀ ਇੰਚਾਰਜ ਏਐਸਆਈ ਵਾਸਦੇਵ ਬੇਨੀਵਾਲ ਨੂੰ ਭੇਜਿਆ ਸੀ ਮੌਕੇ ਤੇ, ਤੇ ਜਿੱਥੇ ਉਹ ਮੁੰਡਾ ਜਰਨੈਲ ਸਿੰਘ ਪੁੱਤਰ ਸੁਰਜੀਤ ਸਿੰਘ ਸੀ, ਇਹ ਮਹਿਤਪੁਰ ਥਾਣਾ ਸਦਰ ਨੰਗਲ ਦਾ, ਜੋ ਖੁਦ ਡਰਾਈਵ ਕਰ ਰਿਹਾ ਸੀ ਆਪਣੇ ਟਰੈਕਟਰ ਟਰਾਲੀ ਤੇ, ਤੇ ਧੁੰਦ ਕਾਰਨ ਉਹ ਕੋਈ ਜੰਪ ਪੈਣ ਕਰਕੇ ਉਹ ਜਿਹੜਾ ਟਰੈਕਟਰ ਤੋਂ ਨੀਚੇ ਗਿਰ ਗਿਆ, ਜਿਹਦੇ ਉੱਪਰ ਉਹ ਟਰਾਲੀ ਲੰਘਣ ਨਾਲ ਉਹਦੀ ਮੌਤ ਹੋ ਗਈ ਸੀ। ਤੇ ਉਹਦੇ ਫਾਦਰ ਸੁਰਜੀਤ ਸਿੰਘ ਦੇ ਬਿਆਨਾਂ ਤੇ ਕਾਰਵਾਈ 174 ਸੀਆਰਪੀਸੀ ਕਰਕੇ ਜਿਹੜੀ ਲਾਸ਼ ਬਾਅਦ ਪੋਸਟਮਾਰਟਮ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।